ਆ ਜੀ ਲੇਜ਼ਰ ਲੜੀ ਆ, ਬਾਜ਼ਾਰ ਦੇ ਵਿੱਚੋਂ ਮਿਲੂਗੀ ਤੁਹਾਨੂੰ ਚਾਰ ਸਾਢੇ ਚਾਰ ਸੌ ਦੀ, ਆਪਣੇ ਕੋਲ ਸਿਰਫ ਹੀ ਤਿੰਨ ਸੌ ਰੁਪਏ ਦੀ।
ਹੂੰ ਹਾਂਜੀ। ਇਹ ਕਿੰਨੇ ਫੁੱਟ ਆ ਜੀ?
ਇਹ ਚੌਂਹਠ ਫੁੱਟ ਵੀਰੇ।
ਚੌਂਹਠ ਫੁੱਟ।
ਹਾਂਜੀ ਹਾਂ।
ਮੈਂ ਕੱਲ ਹੀ ਲੈ ਕੇ ਆਂਦੀ ਆ ਇਹ।
ਮੈਂ ਕਿਹਾ ਜਿੰਨੀਆਂ ਮਰਜ਼ੀ ਡਾਕਟਰ ਚੱਕ।
ਹਾਂ,
ਇੱਕ ਆਹ ਲੜੀ ਆ ਗਈ, ਬਾਜ਼ਾਰ ਚੋਂ ਮਿਲੂਗੀ ਤੁਹਾਨੂੰ ਸੌ ਰੁਪਏ ਦੀ, ਆਪਣੇ ਕੋਲ ਵੀਰੇ ਪੰਜਾਹ ਰੁਪਏ ਦੀ। ਮਰਜ਼ੀ ਆਹ ਬਲਮਾ ਵੀਰੇ ਬਾਜ਼ਾਰ ਚੋਂ ਆਪਾਂ ਨੂੰ ਸੌ ਰੁਪਏ ਦਾ, ਅੱਸੀ ਰੁਪਏ ਦਾ ਮਿਲੂ, ਆਪਣੇ ਕੋਲ ਪੰਜਾਹ ਰੁਪਏ ਦਾ, ਸਿਰਫ ਹੀ ਪੰਜਾਹ ਰੁਪਏ ਦਾ ਵੀਰੇ।
ਸਿਰਫ ਹੀ ਪੰਜਾਹ ਰੁਪਈਏ ਦਾ। ਇਹ ਜਿਹੜਾ ਰੰਗ 'ਚ ਛਿੜਦਾ ਹੁੰਦਾ ਹਨਾ?
ਹਾਂਜੀ ਹਾਂ, ਉਹੀ ਆ ਡਾਕਟਰ।
ਹਾਂ, ਇਹ ਤਾਂ ਮਲਟੀ ਕਲਰ ਬੱਲਬ ਕਹਿੰਦੇ ਆ ਨਾ।
ਹਾਂਜੀ ਹਾਂ, ਪੰਜਾਹ ਰੁਪਏ ਦਾ ਜੀ।
ਆ ਗਿਆ ਜੀ ਆਪਣੇ ਕੋਲੇ ਪੱਚੀ ਸੌ, ਬਾਜ਼ਾਰ 'ਚ ਮਿਲੂਗਾ ਇਹ ਆਪਾਂ ਨੂੰ ਛੇ ਸੱਤ ਸੌ ਦਾ, ਪਰ ਆਪਣੇ ਕੋਲੇ ਸਿਰਫ ਹੀ ਸਾਢੇ ਚਾਰ ਸੌ ਦਾ।
ਹੂੰ ਚੱਕ।
ਤੇ ਆਪਣੇ ਕੋਲੇ ਆ ਗਿਆ ਸੱਠ ਸੌ ਜੀ, ਵੱਡੇ ਤੋਂ ਵੱਡਾ ਪਟਾਕਾ ਪਿਆ ਹੈਗਾ ਆਪਣੇ ਕੋਲ ਜੀ, ਸੱਤ ਸੌ ਰੁਪਏ ਦਾ।
ਹੂੰ ਹੂੰ
ਬਾਜ਼ਾਰ 'ਚ ਆਪਾਂ ਨੂੰ ਹਜ਼ਾਰ ਤੋਂ ਘੱਟ ਮਿਲ ਗਿਆ ਤਾਂ ਕਹਿ ਦਿਓ।
ਹਾਂ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜੀ ਹੁਣ ਪਹੁੰਚੇ ਹਾਂ ਸੀਰੇ ਦੀ ਦੁਕਾਨ ਤੇ, ਪਿੰਡ ਗਹਿਲ ਦੇ ਵਿੱਚ, ਜਿਹੜੇ ਕਿ ਗੁਰਦੁਆਰਾ ਭਗਤ ਰਵਿਦਾਸ ਕੋਲੇ ਮੌਜੂਦ ਆ। ਇੱਕ ਤਾਂ ਬਾਈ ਦੇ ਪਰਚੂਨ ਦੀ ਦੁਕਾਨ ਆ, ਨਾਲ ਬਾਈ ਨੇ ਤਾਂ ਕੀ ਪੜਾਕਿਆਂ ਦਾ ਕੰਮ ਸਟਾਰਟ ਕੀਤਾ। ਤੇ ਪੜਾਕਿਆਂ ਦੇ ਵਿੱਚ ਫਿਰ ਕਿਹੜੀਆਂ ਕਿਹੜੀਆਂ ਆਈਟਮਾਂ ਵੀਰੇ?
ਬਈ ਆਪਣੇ ਕੋਲੇ ਵੱਡੇ ਤੋਂ ਵੱਡਾ ਪਟਾਕਾ ਪਿਆ, ਛੋਟੇ ਤੋਂ ਛੋਟਾ ਪਟਾਕਾ ਪਿਆ ਹੈਗਾ। ਵੀ ਆਹ ਜਿਵੇਂ ਕਿਹੜੇ ਕਿਹੜੇ ਆ, ਆਪਾਂ ਨੂੰ ਬਾਜ਼ਾਰ 'ਚ ਦੋ ਢਾਈ ਸੌ ਦਾ ਮਿਲੂਗਾ, ਆਪਣੇ ਕੋਲੇ ਸਿਰਫ ਡੇਢ ਸੌ ਦਾ।
ਕਿਹੜੇ ਕਿਹੜੇ ਆ ਦਿਖਾਓ ਜੀ। ਹੂੰ
ਆਹ ਵੀ ਡੇਢ ਸੌ ਦਾ। ਤੇ ਆਹ ਬਾਜ਼ਾਰ 'ਚ ਦੋ ਸੌ ਰੁਪਏ ਦਾ ਮਿਲਣ ਵਾਲਾ, ਢਾਈ ਸੌ ਦਾ, ਆਪਣੇ ਕੋਲੇ ਸਿਰਫ ਸੌ ਰੁਪਏ ਦਾ।
ਸਿਰਫ ਸੌ ਰੁਪਈਏ ਦਾ ਹੀ।
ਸੌ ਰੁਪਏ ਦਾ ਜੀ, ਆਪਾਂ ਫਾਇਦੇ ਕਰਨੇ ਲੋਕਾਂ ਦੇ।
ਹੂੰ
ਆ ਬਾਜ਼ਾਰ 'ਚ ਬਈ ਆਪਾਂ ਨੂੰ ਦੋ ਸੌ ਦਾ ਮਿਲੂਗਾ, ਦੋ ਢਾਈ ਸੌ ਦਾ, ਆਪਣੇ ਕੋਲੇ ਸਿਰਫ ਡੇਢ ਸੌ ਦਾ ਚੱਕੋ।
ਹੂੰ
ਤੇ ਆਹ ਬਾਜ਼ਾਰ 'ਚ ਆਪਾਂ ਨੂੰ ਮਿਲੂਗਾ ਦੋ ਢਾਈ ਸੌ ਦਾ, ਆਪਣੇ ਕੋਲੇ ਸਿਰਫ ਹੀ ਸੌ ਰੁਪਏ ਦਾ ਜੀ।
ਸੇਬਾ ਪੰਪ ਡੇਢ ਸੌ ਤੋਂ ਦੋ ਸੌ ਤੋਂ ਘੱਟ ਮਿਲਦਾ ਨਹੀਂ ਇਹ।
ਮਿਲਦਾ ਨਹੀਂ, ਪਰ ਆਪਾਂ ਸੌ ਦਾ ਹੀ ਦੇਣਾ ਜੀ, ਮੇਲਾ ਹੀ ਲਾਤਾ ਬਸ।
ਚੱਕ। ਜਿਹੜਾ ਆਹ ਪੜਾਕਾ ਗਾ, ਇਹ ਕਿਹੜਾ ਵੱਜਦਾ ਗਾ?
ਇਹ ਜੀ ਕਸ਼ਮੀਰੀ ਪਟਾਕਾ ਗਾ, ਤਾਹਾਂ ਜਾ ਕੇ ਦੋ ਪਟਾਕੇ ਪਾਉਂਦਾ ਗਾ ਸੌਟ, ਤਾਂ ਨੂੰ ਚੱਲਦੇ ਆ ਇਹ।
ਹੂੰ
ਬਾਜ਼ਾਰ 'ਚ ਆਪਾਂ ਨੂੰ ਮਿਲੂਗਾ ਢਾਈ ਸੌ ਦਾ, ਆਪਣੇ ਕੋਲੇ ਸਿਰਫ ਹੀ ਡੇਢ ਸੌ ਰੁਪਏ ਦਾ।
ਪੰਜਾਹ ਵਾਲੀ ਡੱਬੀ ਤੀਹ ਰੁਪਏ ਦੀ।
ਤੇ ਸਿਰੇ ਆਹ ਚੱਕਰਾਂ ਦੀ ਡੱਬੀ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਵੀਰੇ ਬਾਜ਼ਾਰ ਚੋਂ ਪੰਜਾਹ ਦੀ ਮਿਲਦੀ ਆ, ਆਪਣੇ ਕੋਲ ਤੀਹ ਰੁਪਏ ਦੀ।
ਹਾਂਜੀ।
ਇਹ ਵੱਡੀ
ਤੇ ਕੁੱਕੜ ਮਾਰਕਾ ਦਾ ਕੀ ਹਿਸਾਬ ਕਿਤਾਬ ਆ ਗਿਆ?
ਕੁੱਕੜ ਮਾਰਕਾ ਵੀਰੇ ਪੰਜ ਸੌ ਦਾ ਮੁੱਠਾ ਕਰਤਾ ਦਸਾਂ ਦਾ ਇੱਕ,
ਮੁੱਠੇ ਦੇ ਵਿੱਚ ਕਿੰਨੇ ਹੁੰਦੇ ਆ?
ਪੰਜਾਹ ਵੀਰੇ।
ਠੀਕ ਆ। ਤੇ ਅੱਗੇ ਹੋਰ ਫਿਰ ਕਿਹੜੀਆਂ ਕਿਹੜੀਆਂ ਆਈਟਮਾਂ ਆ ਗਈਆਂ ਜੀ?
ਆਹ ਮਿਲ ਜੂ ਵੀਰੇ ਤਾਰਾ ਬੰਬ ਦਸ ਰੁਪਏ ਦਾ, ਪੰਜ ਸੌ ਦਾ ਮੁੱਠਾ, ਸਿਰਫ ਹੀ ਦਸ ਦਾ, ਪੰਜ ਸੌ ਦਾ ਮੁੱਠਾ।
ਹਾਂਜੀ ਹਾਂਜੀ, ਦਸ ਰੁਪਈਏ ਸਿਰਫ ਹੀ। ਤੇ ਇੱਧਰ ਬਾਈਆਂ ਕੋਲੇ ਵੱਡੇ ਪੜਾਕੇ ਵੀ ਲਾਏ ਹੋਏ ਨੇ, ਉਹ ਕਿਹੜੇ ਕਿਹੜੇ ਨੇ?
ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਮਿਲੂਗੀ ਤਿੰਨ ਸਾਢੇ ਤਿੰਨ ਸੌ ਦੀ, ਆਪਣੇ ਕੋਲੇ ਦੋ ਸੌ ਵੀਹ ਰੁਪਏ ਦੀ।
ਇਹ ਸਿੰਗਲ ਸੌਟ ਆ ਜਾਂ ਡਬਲ ਸੌਟ ਆ?
ਡਬਲ ਸੌਟ ਵੀਰੇ,
ਡਬਲ ਸੌਟ ਜਿਹੜੀ ਆਸਤਬਾਜੀ ਆ, ਕਿੰਨੇ ਦਾ ਇਹ ਡੱਬਾ?
ਦੋ ਸੌ ਵੀਹ ਰੁਪਏ ਦਾ।
ਠੀਕ ਆ ਜੀ।
ਆਹ ਵੀਰੇ ਆ ਗਈ ਅੰਬਰਸਰੀ ਆਸਤਬਾਜੀ, ਇਹ ਆਪਣੇ ਕੋਲੋਂ ਤੁਹਾਨੂੰ ਮਿਲੂਗੀ ਤੀਹ ਰੁਪਏ ਦੀ, ਤਿੰਨ ਸੌ ਦਾ ਮੁੱਠਾ।
ਹੂੰ ਤਿੰਨ ਸੌ ਦਾ ਮੁੱਠਾ, ਤੀਹ ਰੁਪਈਏ ਪਰ ਪੀਸ।
ਹਾਂਜੀ ਹਾਂ।
ਹਾਂਜੀ।
ਆਹ ਵੀਰੇ ਅੱਗੇ ਆ ਗਏ ਸੌਟ, ਸੱਠ ਸੌਟ, ਪੱਚੀ ਸੌਟ, ਤੀਹ ਸੌਟ, ਇੱਕ ਸੌ ਵੀਹ ਸੌਟ, ਇੱਕ ਸੌ ਵੀਹ ਸੌਟ ਪੰਦਰਾਂ ਸੌ ਰੁਪਏ ਦਾ।
ਹਾਂ,
ਇਹ ਬਾਜ਼ਾਰ 'ਚ ਆਪਾਂ ਨੂੰ ਚਾਰ ਪੰਜ ਸੌ ਰੁਪਏ ਦਾ ਮਿਲੂਗਾ, ਆਪਣੇ ਕੋਲੇ ਸਾਰਾ ਢਾਈ ਸੌ ਰੁਪਏ ਦਾ।
ਠੀਕ ਆ।
ਤੇ ਹੁਣ ਅੱਗੇ ਆ ਆ ਗਿਆ ਵੀਰੇ, ਜਹਾਜ਼ ਆ ਗਿਆ।
ਹੂੰ।
ਬਾਜ਼ਾਰ ਚੋਂ ਮਿਲਦਾ ਸਾਢੇ ਤਿੰਨ ਸੌ ਦਾ, ਆਪਣੇ ਕੋਲੋਂ ਮਿਲੂਗਾ ਦੋ ਸੌ ਰੁਪਏ ਦਾ, ਸਿਰਫ ਹੀ ਦੋ ਸੌ ਦਾ।
ਹਾਂਜੀ। ਸਿਰਫ ਹੀ। ਹਾਂਜੀ।
ਪੱਚੀ ਸੌ
ਹਾਂਜੀ, ਆਹ ਕੀ ਆਈਟਮ ਆ ਗਈ?
ਇਹ ਵੀਰੇ ਬਾਰਾਂ ਸੌ, ਸਿਰਫ ਹੀ ਢਾਈ ਸੌ ਦਾ ਆਪਣੇ ਕੋਲ, ਬਾਜ਼ਾਰ ਚੋਂ ਤਿੰਨ ਸਾਢੇ ਤਿੰਨ ਸੌ ਦਾ ਮਿਲਦਾ।
ਹੂੰ। ਠੀਕ ਆ।
ਆ ਵੀਰੇ ਅੱਗੇ ਹੈਲੀਕਾਪਟਰ, ਬਾਜ਼ਾਰ ਚੋਂ ਤਿੰਨ ਸਾਢੇ ਤਿੰਨ ਸੌ ਦਾ, ਆਪਣੇ ਕੋਲ ਢਾਈ ਸੌ ਦਾ ਡੱਬਾ।
ਹੂੰ। ਹਾਂਜੀ। ਹੂੰ।
ਆ ਮਰਕਰੀ ਦਾ ਵੀਰੇ ਤਿੰਨ ਸਾਢੇ ਤਿੰਨ ਸੌ ਦਾ ਵਿਕਣ ਵਾਲਾ, ਢਾਈ ਸੌ ਦਾ ਸੈਵਨ ਸੌ ਮਰਕਰੀ।
ਸੈਵਨ ਸੌ ਆ ਗਿਆ, ਮਰਕਰੀ ਬ੍ਰਾਂਡ ਕੰਪਨੀ ਰੱਖਦਾ ਸੀਰਾ।
ਹਾਂਜੀ ਹਾਂਜੀ, ਢਾਈ ਸੌ ਰੁਪਏ ਦਾ ਸਿਰਫ ਹੀ ਵੀਰੇ।
ਸਿਰਫ ਹੀ। ਹਾਂਜੀ।
ਆ ਗਿਆ ਜੀ ਆਪਣੇ ਕੋਲੇ ਪੱਚੀ ਸੌ, ਬਾਜ਼ਾਰ 'ਚ ਮਿਲੂਗਾ ਇਹ ਆਪਾਂ ਨੂੰ ਛੇ ਸੱਤ ਸੌ ਦਾ, ਪਰ ਆਪਣੇ ਕੋਲੇ ਸਿਰਫ ਹੀ ਸਾਢੇ ਚਾਰ ਸੌ ਦਾ।
ਹੂੰ। ਚੱਕ।
ਤੇ ਆਪਣੇ ਕੋਲੇ ਆ ਗਿਆ ਸੱਠ ਸੌ ਜੀ, ਵੱਡੇ ਤੋਂ ਵੱਡਾ ਪਟਾਕਾ ਪਿਆ ਹੈਗਾ ਆਪਣੇ ਕੋਲ ਜੀ, ਸੱਤ ਸੌ ਰੁਪਏ ਦਾ।
ਹੂੰ। ਹੂੰ।
ਬਾਜ਼ਾਰ 'ਚ ਆਪਾਂ ਨੂੰ ਹਜ਼ਾਰ ਤੋਂ ਘੱਟ ਮਿਲ ਗਿਆ ਤਾਂ ਕਹਿ ਦਿਓ।
ਹੂੰ। ਤੇ ਬਾਈਆਂ ਕੋਲੇ ਇੱਕ ਤਾਂ ਹਨਾ ਚਲੋ ਪੜਾਕੇ ਆਏ ਟੂ ਜ਼ੈਡ ਜੀ, ਤੇ ਨਾਲ ਨਾਲ ਆਪਾਂ ਦਿਖਾਉਣੇ ਅੰਦਰ ਚੱਲ ਕੇ ਦੀਪਮਾਲਾ ਵੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਵਧੀਆ ਹੈਗੀ ਆ। ਤੇ ਜਿਹੜੀ ਦੀਪਮਾਲਾ ਲੜੀਆਂ ਦੇ ਵਿੱਚ ਕਿਹੜੀਆਂ ਕਿਹੜੀਆਂ ਆਈਟਮ ਆਪਣੇ ਕੋਲੇ ਆ ਗਈਆਂ ਸਿਰੇ?
ਆ ਜੀ ਲੇਜ਼ਰ ਲੜੀ ਆ, ਬਾਜ਼ਾਰ ਦੇ ਵਿੱਚੋਂ ਮਿਲੂਗੀ ਤੁਹਾਨੂੰ ਚਾਰ ਸਾਢੇ ਚਾਰ ਸੌ ਦੀ, ਆਪਣੇ ਕੋਲ ਸਿਰਫ ਹੀ ਤਿੰਨ ਸੌ ਰੁਪਏ ਦੀ।
ਹੂੰ। ਹਾਂਜੀ। ਇਹ ਕਿੰਨੇ ਫੁੱਟ ਆ ਜੀ?
ਇਹ ਚੌਂਹਠ ਫੁੱਟ ਵੀਰੇ।
ਚੌਂਹਠ ਫੁੱਟ।
ਹਾਂਜੀ ਹਾਂ,
ਮੈਂ ਕੱਲ੍ਹ ਹੀ ਲੈ ਕੇ ਆਂਦੀ ਆ ਇਹ।
ਮੈਂ ਕਿਹਾ ਜਿੰਨੀਆਂ ਮਰਜ਼ੀ ਡਾਕਟਰ ਚੱਕ।
ਹਾਂ
ਇੱਕ ਆਹ ਲੜੀ ਆ ਗਈ, ਬਾਜ਼ਾਰ ਚੋਂ ਮਿਲੂਗੀ ਤੁਹਾਨੂੰ ਸੌ ਰੁਪਏ ਦੀ, ਆਪਣੇ ਕੋਲ ਵੀਰੇ ਪੰਜਾਹ ਰੁਪਏ ਦੀ, ਮੋ ਮੋਟੇ ਵੱਲ ਵਾਲੀ।
ਹਾਂ, ਮੜੀ ਜੀ ਕਿਰਾ ਚਾਲੂ ਕਰਕੇ ਦਿਖਾ ਦਿਓ ਇਹ। ਨਹੀਂ ਠੀਕ ਆ, ਰੰਗ ਬਰੰਗੇ ਮੋਟੇ ਬੱਲ ਵਾਲੇ ਹਨਾ।
ਹਾਂਜੀ ਹਾਂ।
ਹੂੰ।
ਇੱਕ ਲੜੀ ਵੀਰੇ ਆਪਣੇ ਕੋਲੇ ਆ ਗਈ, ਬਾਜ਼ਾਰ ਚੋਂ ਡੇਢ ਦੋ ਸੌ ਦੀ ਮਿਲੂਗੀ, ਆਪਣੇ ਕੋਲੇ ਸੌ ਰੁਪਏ ਦੀ।
ਹਾਂਜੀ। ਯਾਰ ਲੜੀਆਂ ਦੇ ਵਿੱਚ ਤੁਸੀਂ ਤੁਹਾਡੀ ਪਸੰਦ ਜਿਹੋ ਜਿਹੀ ਆ ਉਹੋ ਜਿਹੀ ਲੜੀ ਤੁਹਾਨੂੰ ਇੱਥੋਂ ਮਿਲੂਗੀ।
ਬਾਕੀ ਵੈਰਾਈਟੀ ਪਈ ਆ, ਹੋਰ ਵੀ ਮਾਲ ਅੰਦਰ ਪਿਆ ਜਿੰਨਾ ਮਰਜ਼ੀ। ਆਹ ਬਲਮਾ ਵੀਰੇ ਬਾਜ਼ਾਰ ਚੋਂ ਆਪਾਂ ਨੂੰ ਸੌ ਰੁਪਏ ਦਾ, ਅੱਸੀ ਰੁਪਏ ਦਾ ਮਿਲੂ, ਆਪਣੇ ਕੋਲੇ ਪੰਜਾਹ ਰੁਪਏ ਦਾ, ਸਿਰਫ ਹੀ ਪੰਜਾਹ ਰੁਪਏ ਦਾ ਵੀਰੇ।
ਸਿਰਫ ਹੀ ਪੰਜਾਹ ਰੁਪਈਏ ਦਾ। ਇਹ ਜਿਹੜਾ ਰੰਗ 'ਚ ਛਿੜਦਾ ਹੁੰਦਾ ਹਨਾ।
ਹਾਂਜੀ ਹਾਂ, ਉਹੀ ਆ ਡਾਕਟਰ।
ਹਾਂ, ਇਹ ਤਾਂ ਮਲਟੀ ਕਲਰ ਬੱਲਬ ਕਹਿੰਦੇ ਆ ਇਹਨੂੰ।
ਹਾਂਜੀ ਹਾਂ, ਪੰਜਾਹ ਰੁਪਏ ਦਾ ਜੀ।
ਤੇ ਇਹਨਾਂ ਤੋਂ ਬਿਨਾਂ, ਲੜੀਆਂ ਤੋਂ ਬਿਨਾਂ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਆਪਣੇ ਕੋਲੇ ਜੀ?
ਹੋਰ ਡਾਕਟਰ ਸਾਹਿਬ ਆਪਣੇ ਕੋਲੇ ਆ ਤੇਲ ਆ ਗਿਆ, ਰਿਫਾਈਂਡ ਆ ਗਿਆ, ਘਿਓ ਆ ਗਿਆ ਦੇਸੀ।
ਹੂੰ।
ਤੇਲ ਵੀਰੇ ਬਾਜ਼ਾਰ ਤੋਂ ਜਿਹੜੀ ਇੱਕ ਸੌ ਚਾਲੀ ਦੀ ਬੋਤਲ ਆਪਣੇ ਕੋਲੇ ਇੱਕ ਸੌ ਤੀਹ ਰੁਪਏ ਦੀ।
ਹਾਂਜੀ।
ਰਿਫਾਈਂਡ ਦੀ ਬੋਤਲ ਜਿਹੜੀ ਡੇਢ ਸੌ ਦੀ ਇੱਕ ਸੌ ਪੈਂਤੀ ਰੁਪਏ ਦੀ, ਆਪਣੇ ਕੋਲੇ ਇੱਕ ਸੌ ਤੀਹ ਰੁਪਏ ਦੀ।
ਹੂੰ।
ਦੋ ਲੀਟਰ ਤੇਲ ਆ ਵੀਰੇ ਆਪਣੇ ਕੋਲੇ, ਇੱਕ ਲੀਟਰ ਤੇਲ ਆ, ਇੱਕ ਲੀਟਰ ਤੇਲ ਇੱਕ ਸੌ ਸੱਤਰ ਰੁਪਏ, ਦੋ ਲੀਟਰ ਤੇਲ ਸਾਢੇ ਤਿੰਨ ਸੌ ਰੁਪਏ ਦਾ। ਦੇਸੀ ਘਿਓ ਡੇਢ ਸੌ ਰੁਪਏ ਦਾ, ਪੂਰਾ ਵਧੀਆ ਘਿਓ ਦੇਸੀ, ਅੱਧਾ ਕਿਲੋ ਦਾ ਡੇਢ ਸੌ ਦਾ। ਬਾਕੀ ਬਾਈ ਆਪਣੇ ਕੋਲੇ ਆ ਚਾਹ ਆ ਜਾਂਦੀ ਆ ਪੂਰੀ ਵਧੀਆ ਡੱਬੇ ਵਾਲੀ ਕੰਪਨੀ ਦੀ, ਜਿਹੜੀ ਬਾਜ਼ਾਰ ਚੋਂ ਡੇਢ ਸੌ ਤਿੰਨ ਸੌ ਅੱਡੋ ਅੱਡੀ ਰੇਟ ਆ, ਆਪਣੇ ਕੋਲੇ ਸਿਰਫ ਹੀ ਇੱਕ ਸੌ ਚਾਲੀ ਰੁਪਏ। ਇੱਕ ਇਸ ਤੋਂ ਬਿਨਾਂ ਡਾਕਟਰ ਸਾਹਿਬ ਆਪਣੇ ਕੋਲੇ ਆ ਸਾਰੇ ਲੇਜ ਕੁਰਕੁਰੇ ਕੰਪਨੀ ਦੇ।
ਹੂੰ।
ਉਸ ਤੋਂ ਬਾਅਦ ਦਹੀਂ ਲੱਸੀ ਚੌਵੀ ਘੰਟੇ ਆਪਣੇ ਕੋਲ ਅਵੇਲੇਬਲ ਹੁੰਦਾ, ਜਦੋਂ ਵੀ ਮਰਜ਼ੀ ਲਓ, ਵੇਰਕਾ ਦਾ ਦਹੀਂ ਲੱਸੀ ਹੋਊਗਾ ਆਪਣੇ ਕੋਲ।
ਹੂੰ।
ਬਾਕੀ ਠੰਡੇ ਚੌਵੀ ਘੰਟੇ ਠੰਡੇ ਮਿਲਣਗੇ, ਜਦੋਂ ਮਰਜ਼ੀ ਆ ਚੌਵੀ ਘੰਟੇ ਅਵੇਲੇਬਲ। ਧੰਨਵਾਦ ਜੀ।
ਤੇ ਜਿਹੜਾ ਐਡਰੈਸ ਹੈ ਇੱਕ ਵਾਰ ਦੱਸ ਦਿਓ।
ਐਡਰੈਸ ਵੀਰੇ ਰਵਿਦਾਸ ਭਗਤ ਦਾ ਗੁਰਦੁਆਰਾ, ਬੈਕ ਸਾਈਡ ਆਪਣੀ ਦੁਕਾਨ ਆ, ਸਤਿਗੁਰ ਕਰਿਆਨਾ ਸਟੋਰ,
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਬਾਕੀ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰੋ। ਓਕੇ ਜੀ, ਧੰਨਵਾਦ, ਮਿਹਰਬਾਨੀ।